ਆਪ ਹੀ ਉਹ ਸਹੀ ਕਰਵਾਊਗਾ। ਜੇ ਇੱਧਰ ਲਾਇਆ ਵਾ ਤੇ ਆਪੇ ਸਫਲ ਕਰਾਊਗਾ ਪ੍ਰਮਾਤਮਾ, ਧੰਨ ਗੁਰੂ ਰਾਮਦਾਸ ਜੀ ਆਪੇ ਕਿਰਪਾ ਕਰੂਗਾ। ਤੇ ਛੱਡਣਾ ਕਾਹਤੋਂ ਆ, ਕੋਈ ਗੱਲ ਨਹੀਂ, ਛੱਡਣ ਵਾਲੇ ਬੰਨੇ ਨਾ ਆਈਏ। ਆਪਾਂ ਇੰਨੀ ਮਿਹਨਤ ਕੀਤੀ ਆ, ਹੁਣ ਆਪਾਂ ਤੁਸੀਂ ਜਿਵੇਂ ਕਹਿੰਦੇ 1.5 ਸਾਲ ਹੋ ਗਿਆ, 1.5 ਸਾਲ ਤੋਂ ਇੰਨੀ ਮਿਹਨਤ ਕੀਤੀ, ਇੱਥੋਂ ਤੱਕ ਆਏ ਆਪਾਂ। ਤੇ ਹੋਰ ਆਪਾਂ 2 ਮਹੀਨੇ ਦੇਖ ਲਈਏ, 3 ਮਹੀਨੇ ਦੇਖ ਲਈਏ, ਕੋਈ ਚੱਕਰ ਨਹੀਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੂਗਾ, ਚੜ੍ਹਦੀ ਕਲਾ ਕਰੂਗਾ। ਐਡੀ ਕੋਈ ਗੱਲ ਨਹੀਂ ਹੁੰਦੀ ਕਿ ਕੋਈ ਵੀ ਕੰਮ ਤੁਹਾਨੂੰ ਪਤਾ ਏ, ਜੇ ਆਪਾਂ ਕਰਨ ਲੱਗ ਪਈਏ ਤਾਂ ਹੋ ਹੀ ਜਾਂਦਾ ਵਾ। ਪਰਮਾਤਮਾ ਨੂੰ ਦੁਆਵਾਂ ਕਰੋ, ਪਰਮਾਤਮਾ ਨੂੰ ਅਰਦਾਸ ਕਰੋ, ਬਸ ਆਪਣੇ ਆਪ ਹੀ ਹੋ ਜਾਊਗਾ। ਵੀ ਜੇ ਪਰਮਾਤਮਾ ਤੋਂ ਇੱਧਰ ਲਾਇਆ ਵਾ ਤੇ ਇਹਨੂੰ ਆਪ ਹੀ ਮੋਨੋਟਾਈਜ਼ ਕਰਾਓ। ਤੇ ਛੱਡਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕਿਉਂਕਿ ਛੱਡਣਾ ਆਪਾਂ ਕਾਹਦਾ, ਆਪਣੇ ਕੋਲੇ ਮੋਬਾਇਲ ਆ, ਮੋਬਾਇਲ ਹੀ ਜਾਂ ਤਾਂ ਆਪਾਂ ਛੱਡ ਦਈਏ ਫੇਰ ਹੀ ਆ। ਜਦੋਂ ਮੋਬਾਇਲ ਆਪਣੇ ਕੋਲੇ ਆ, ਆਪਾਂ ਨੈੱਟ ਚਲਾਉਣਾ, ਬਸ ਜਦੋਂ ਆਪਣਾ ਟਾਈਮ ਲੱਗੇ ਇਸ ਬੰਨੇ ਲਾ ਲਓ। ਇਹਦੇ 'ਚ ਤਾਂ ਆਪਾਂ ਨੂੰ ਕੋਈ ਹੈ ਹੀ ਨਹੀਂ ਚੱਕਰ ਵੀ ਆਪਾਂ ਆਪਣੇ ਪੈਸੇ ਇਹਦੇ 'ਚ ਬਰਬਾਦ ਹੁੰਦੇ। ਪੈਸੇ ਤਾਂ ਆਪਣੇ ਬਰਬਾਦ ਨਹੀਂ ਹੁੰਦੇ, ਆਪਣਾ ਨੈੱਟ ਤਾਂ ਆਪਾਂ ਚਲਾਉਂਦੇ ਹੀ ਚਲਾਉਂਦੇ ਹਾਂ। ਅਤੇ ਜੇ ਆਪਾਂ ਇਸ ਬੰਨੇ ਲੱਗੇ ਰਵਾਂਗੇ ਤਾਂ ਵਧੀਆ ਵਾ, ਛੱਡਣ ਦਾ ਫਾਇਦਾ ਹੀ ਨਹੀਂ ਕੋਈ। ਅਤੇ ਜੇ ਆਪਾਂ ਇੰਨੀ ਮਿਹਨਤ ਕਰਕੇ ਛੱਡ ਗਏ ਤਾਂ ਫਿਰ ਚੈਨਲ ਉੱਥੇ ਹੀ ਖੜ੍ਹ ਜਾਂਦਾ ਵਾ। ਜਿੰਨੀ ਕੁ ਆਪਣੇ ਕੋਲ ਜਾਣਕਾਰੀ ਹੈਗੀ, ਆਪਣੇ ਮੱਤ ਅਨੁਸਾਰ ਆਪਾਂ ਤੁਹਾਨੂੰ ਦੇ ਦਿੱਤੀ ਆ, ਪਰ ਇਹ ਆ ਵੀ ਛੱਡਣ ਦਾ ਫਾਇਦਾ ਨਹੀਂ ਕੋਈ। ਉਹ ਭੈਣ ਜੀ, ਕਿਸਮਤ ਉਹੀ ਆ ਵੀ ਆਪਣੀ ਕਿਸਮਤ ਆਪਣੇ ਨਾਲ, ਉਹਨਾਂ ਦੀ ਕਿਸਮਤ ਉਹਦੇ ਨਾਲ, ਕਿਉਂਕਿ ਆਪਾਂ ਆਪਦੇ ਹਿਸਾਬ ਨਾਲ ਵੀਡੀਓ ਪਾਉਣੀ ਆ ਵਾ ਅਤੇ ਉਹਨਾਂ ਨੇ ਆਪਦੇ ਹਿਸਾਬ ਨਾਲ ਪਾਉਣੀ ਆ। ਇਹ YouTube ਦੇ ਹੀ ਆ ਚੱਕਰ ਕਿ ਕਿਸੇ ਦੀ ਵਾਇਰਲ ਹੋ ਜਾਂਦੀ ਆ ਅਤੇ ਕਿਸੇ ਦੀ ਨਹੀਂ ਵਾਇਰਲ ਹੁੰਦੀ, ਪਰ ਜਦੋਂ ਇਹ ਵਾਇਰਲ ਹੋ ਜਾਂਦੀ ਆ ਫਿਰ ਤਾਂ ਬਹੁਤ ਦੂਰ ਤੱਕ ਚਲੇ ਜਾਂਦੀ ਆ। ਫਿਰ ਤਾਂ ਇਹ ਮੇਰੀ ਇੱਕ ਮੇਰੇ ਚੈਨਲ ਦਾ ਤੁਹਾਨੂੰ ਮੈਂ ਦੱਸ ਦਿੰਦਾ ਵਾਂ, ਮੈਂ ਚੈਨਲ ਚਲਾਇਆ ਸੀਗਾ 6 ਕੁ ਮਹੀਨੇ ਹੋ ਗਏ ਹੋਣੇ ਆ। ਉਹ ਮੈਂ ਇੱਕ ਚੈਨਲ ਚਲਾਇਆ ਸੀਗਾ, ਉਹ ਵੈਸੇ ਹੀ ਮੈਂ ਮੇਰੇ ਬੇਟੇ ਦੀ ID ਸੀਗੀ ਅਤੇ ਮੈਂ ਵੈਸੇ ਹੀ ਉਹ 'ਤੇ ਵੀਡੀਓ ਪਾ ਦਿੱਤੀ, ਅਤੇ ਉਹਦੇ ਨਾਲ ਨਾਲ ਇਹ ਇਸ ਚੈਨਲ 'ਤੇ ਤਾਂ ਮੈਂ ਚਲਾਉਂਦਾ ਹੀ ਚਲਾਉਂਦਾ, ਉਹ 'ਤੇ ਮੈਂ ਸ਼ੋਰਟ ਹੀ ਪਾਈ ਗਿਆ, ਇਕੱਲਾ ਸ਼ੋਰਟ ਹੀ ਪਾਈ ਗਿਆ। ਅਤੇ ਉਹ ਸ਼ੋਰਟ ਪਾਉਣ ਦੇ ਹਿਸਾਬ ਨਾਲ ਮੈਂ ਇੱਕ ਸ਼ੋਰਟ ਕੀ 15 ਕੁ ਸਕਿੰਟ ਦਾ, 15-20 ਸਕਿੰਟ ਦਾ ਪਾਇਆ ਮੈਂ, ਉਹ ਮੇਰਾ ਇੰਨਾ ਵਾਇਰਲ ਹੋਇਆ ਕਿ 14 ਲੱਖ ਲੋਕਾਂ ਨੇ ਦੇਖ ਲਿਆ। ਅਤੇ ਉਹ ਮੇਰਾ ਵਾਚ ਟਾਈਮ ਮੇਰਾ 8 ਦਿਨਾਂ ਦੇ ਵਿੱਚ ਹੀ ਹੋ ਗਿਆ।
ਇਹ ਦੇਖ ਲਓ ਤੁਸੀਂ ਕਿਸਮਤ, ਇਹ 'ਤੇ ਮੈਂ ਸਾਲ ਹੋ ਗਿਆ ਮੈਨੂੰ ਕੰਮ ਕਰਦੇ ਨੂੰ, ਤੇ ਉਹ ਮੇਰਾ 8 ਦਿਨਾਂ ਦੇ ਵਿੱਚ ਹੀ ਇੱਕ ਵੀਡੀਓ ਵਾਇਰਲ ਹੋਈ ਤੇ ਉਹਨੇ ਮੇਰਾ ਵਾਚ ਟਾਈਮ ਕਰਾਤਾ। ਇਹ ਆ ਵੀ ਇਹ ਕਿਸਮਤ ਆਪੋ ਆਪਣੀ ਹੁੰਦੀ ਆ, ਜੇ ਉਹਦੀ ਕਿਸਮਤ ਉਹਦੇ ਨਾਲ ਆ, ਆਪਣੀ ਕਿਸਮਤ ਆਪਣੇ ਨਾਲ ਆ। ਹੁਣ ਮੈਂ ਇਹ 'ਤੇ 8 ਮਹੀਨੇ ਹੋ ਗਏ ਆ, 8-9 ਮਹੀਨੇ ਹੋ ਗਏ ਆ ਕੰਮ ਕਰਦੇ ਨੂੰ, ਇਹ 'ਤੇ ਮੇਰੀ ਕੋਈ ਵਾਇਰਲ ਹੀ ਨਹੀਂ ਹੋਈ। ਤੇ ਜੇ ਮੈਂ ਉਹ ਸ਼ਾਰਟ ਹੀ ਪਾਇਆ ਇੱਕ, ਤੇ ਉਹ ਮੇਰਾ 14 ਲੱਖ ਨੇ ਦੇਖ ਲਿਆ ਤੇ ਉਹਦਾ ਮੇਰਾ 8 ਦਿਨਾਂ ਦੇ ਵਿੱਚ ਵਾਚ ਟਾਈਮ ਹੋ ਗਿਆ। ਇਹ ਨਹੀਂ ਪਤਾ ਲੱਗਦਾ ਕਦੋਂ ਕਿਸਮਤ ਕਿਸੇ ਦੀ ਬਦਲ ਜਾਣੀ ਹੈ, ਤੇ ਆਪਾਂ ਨੂੰ ਇਹ ਛੱਡਣ ਦਾ ਫਾਇਦਾ ਹੀ ਨਹੀਂ ਕੋਈ, ਤੇ ਕੰਮ ਕਰਦੇ ਰਹਿਣਾ ਚਾਹੀਦਾ ਵਾ। ਪਰਮਾਤਮਾ ਵੀ ਕਹਿੰਦਾ, ਕੰਮ ਕਰੇ ਤਾਂ ਬੰਦਾ, ਨਾ ਕਰੇ ਤਾਂ ਨਿੰਦਾ। ਬਸ ਉਸ ਦੇ ਰਜ਼ਾ 'ਚ ਰਹਿਣਾ ਚਾਹੀਦਾ, ਰਜ਼ਾ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਵਾ। ਕੋਈ ਵੀ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਲਾਈਵ ਦੇ ਵਿੱਚ ਆਏ। ਤੇ ਮੀਂਹ ਵੀ ਨਾਲ ਨਾਲ ਪੈ ਰਿਹਾ ਵਾ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਟਾਈਮ ਸਾਨੂੰ ਦਿੱਤਾ ਤੇ ਜਾਣਕਾਰੀ ਕੁਝ ਤੁਸੀਂ ਵੀ ਦਿੱਤੀ ਤੇ ਕੁਝ ਸਾਡੇ ਤੋਂ ਵੀ ਲਈ। ਬਹੁਤ ਬਹੁਤ ਧੰਨਵਾਦ।